ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਟਾਈਮ ਹੈ ਜੀ ਅੱਜ ਸਵੇਰ ਦਾ, ਦਿਨ ਹੈ ਸੋਮਵਾਰ ਦਾ, ਤੇ ਬੱਚੇ ਚਲੇ ਗਏ ਨੇ ਸਕੂਲ। ਛੋਟੀ ਗਈ ਨਹੀਂ, ਉਹਨਾਂ ਨੇ ਟੂਰ ਤੇ ਜਾਣਾ ਸੀ ਤੇ ਉਹ ਗਈ ਨਹੀਂ, ਕਿਰਨ ਗਈ ਹੈ। ਪਤਾ ਨਹੀਂ ਕਾਫੀ ਦਿਨ ਹੋ ਗਏ ਵੀ ਇਹ view ਵੀ ਨਹੀਂ ਆਉਂਦੇ ਵਧੀਆ ਤੇ ਵਾਚ ਟਾਈਮ ਵੀ ਪਤਾ ਨਹੀਂ ਨਵਿਆਂ ਨਾਲ ਹੀ ਹੋ ਰਿਹਾ ਸ਼ਾਇਦ, ਜਿਨ੍ਹਾਂ ਨੇ ਨਵੇਂ ਚੈਨਲ ਬਣਾਏ ਨੇ। ਪਲੀਜ਼ ਜੇ ਕਿਸੇ ਨੂੰ ਪਤਾ ਹੈ ਤਾਂ ਕਮੈਂਟ ਕਰਕੇ ਦੱਸੋ ਜੀ ਵੀ view ਕਿਉਂ ਨਹੀਂ, ਬਹੁਤ ਘੱਟ ਆ ਰਹੇ ਨੇ ਕਾਫੀ ਦਿਨਾਂ ਦੇ, ਵੀ ਸਾਰਿਆਂ ਦੀ ਐਦਾਂ ਆ ਰਹੇ ਨੇ ਜਾਂ ਸਾਡੇ ਨਵੇਂ ਚੈਨਲ ਵਾਲੇ ਕਰਕੇ। ਦੱਸੋ ਜੀ ਪਲੀਜ਼ ਕਮੈਂਟ ਕਰਕੇ। ਜੀ ਆਪਾਂ ਕੱਲ੍ਹ ਕਣਕ ਧੋਈ ਸੀ ਤੇ ਆਪਾਂ ਉਹ ਮੰਜੀ ਟੁੱਟ ਗਈ ਤੇ ਆਪਾਂ ਇਹਨਾਂ ਤੇ ਮੰਜੀਆਂ ਤੇ ਖਿਲਾਰ ਦਿੱਤੀ ਹੈ, ਸੁੱਕ ਜੇਗੀ। ਆਟਾ ਪਿਆ ਜੀ, 5-4 ਦਿਨਾਂ ਨੂੰ ਸੁੱਕ ਜੇਗੀ। ਵਿਹੜੇ 'ਚ ਝਾੜੂ ਆਪਾਂ ਲਾ ਲਿਆ, ਵਾਸ਼ਰੂਮ ਵਗੈਰਾ ਧੋ ਲਏ ਨੇ। ਚਲੋ ਜੀ, ਬੱਚੇ ਗਏ ਨੇ ਸਕੂਲ, ਕਿਰਨ ਗਈ ਹੋਈ ਹੈ, ਨਵੂ ਅੱਜ ਘਰ ਹੈ। ਇਹਨਾਂ ਦੀ ਟ੍ਰਿਪ ਗਈ ਸੀ, ਇਹ ਗਈ ਨਹੀਂ, ਇਸ ਲਈ ਆ ਘਰ ਹੈ। ਅੱਜ ਦਿਨ ਥੋੜ੍ਹਾ ਸਾਫ਼ ਲੱਗ ਰਿਹਾ, ਅੱਗੇ ਬੜੀ ਧੁੰਦ ਜਿਹੀ ਹੁੰਦੀ ਹੈ ਤੇ ਧੁੱਪ ਚੜ੍ਹ ਗਈ। ਆਪਾਂ ਕਣਕ ਸੁੱਕਣੇ ਪਾ ਦਿੱਤੀ। ਇਹ ਉਹ ਮੰਜੀ ਟੁੱਟ ਗਈ ਸੀਗੀ, ਆਪਾਂ ਇਹ ਨਵੀਂ ਕੱਢੀ ਅੰਦਰੋਂ, ਕੋਈ ਛੋਟੀ ਜਿਹੀ ਬੈਠਣ ਲਈ। ਤੇ ਖਲਾਰਾ ਆਪਾਂ ਅੰਦਰੋਂ ਚੱਕ ਲਿਆ ਸਾਰਾ। ਉਸ ਵਾਲੇ ਲੈਣੇ ਫਿਰ ਨਹੀਂ ਵਧੀਆ ਨਹੀਂ ਮਿਲਦੇ। ਲਓ ਜੀ, ਆਪਾਂ ਬਾਹਰ ਦਾ ਕੰਮ ਕਰ ਆਏ ਸੀ ਤੇ ਆਪਾਂ ਲਾ ਰਹੇ ਹੁਣ ਝਾੜੂ। ਖਲਾਰਾ ਚੱਕ ਲਿਆ ਸੀ ਸਵੇਰੇ ਸਾਰਾ, ਝਾੜੂ ਲਾ ਕੇ ਰੋਟੀ ਆਪਾਂ ਬਣਾ ਲਈ ਹੈ। ਨਵੂ ਰਹਿ ਗਈ ਖਾਣ ਵਾਲੀ, ਅਸੀਂ ਖਾ ਲਈ ਸਾਰਿਆਂ ਨੇ। ਚਲੋ ਜੀ, ਚਲੋ ਜੀ, ਥੋੜ੍ਹੀ ਬਣਾ ਲਓ ਜੀ। ਆਪਾਂ ਬਣਾਉਂਦੇ ਹਾਂ ਚਾਵਲ ਨਮਕੀਨ। ਇਹ ਨਵੂ ਕੱਟ ਰਹੀ ਹੈ ਆਲੂ, ਪਿਆਜ਼ ਤੇ ਮਟਰ ਕੱਢ ਰਹੀ ਹੈ। ਆਪਾਂ ਉਹ ਨਵੂ ਦੇ ਨਿੱਕੇ ਜਿਹੇ ਚੁੱਲ੍ਹੇ ਤੇ ਬਣਾਵਾਂਗੇ। ਉਹ ਬਣਾ ਕੇ ਰੱਖਿਆ ਪਰੇ ਮਿੱਟੀ ਵਾਲਾ ਛੋਟਾ ਜਿਹਾ ਚੁੱਲ੍ਹਾ। ਰਸੋਈ ਦੀ ਸਫਾਈ। ਜੀ ਆਪਾਂ ਝਾੜੂ ਝੂੜੂ ਲਾ ਲਿਆ ਸੀ, ਭਾਂਡੇ ਮਾਂਜ ਲਏ ਤੇ ਹੁਣ ਆਪਾਂ ਲੱਗੇ ਜੀ ਪੋਚਾ ਲਾਉਣ ਵਾਸਤੇ। ਬਸ ਅੱਜ ਕੰਮ ਲੇਟ ਹੋ ਗਿਆ। ਰਸੋਈ ਦੀ ਸਫਾਈ ਆਪਾਂ ਕਰ ਲਈ। ਬੋਲਦੇ ਨਾ।
ਮੰਮਾ ਨੇ ਸਫਾਈ ਕਰ ਲਈ ਰਸੋਈ ਦੀ ਤੇ ਹੁਣ ਮੰਮੀ ਪੋਚਾ ਲਾ ਰਹੀ ਹੈ।
ਪੋਚਾ ਲਾ ਕੇ ਨਾ ਫਿਰ ਆਪਾਂ ਜਾਣਾ ਵਿਆਹ ਤੇ, ਥੋੜਾ ਜਿਹਾ ਸਮਾਨ ਰਹਿੰਦਾ ਲੈਣ ਵਾਸਤੇ, ਤੇ ਆਪਾਂ ਚੱਲਦੇ ਹਾਂ ਸਮਾਨ ਲੈਣ ਵਾਸਤੇ। ਆਪਾਂ ਕੰਮ ਕਰ ਲਿਆ, ਹੁਣ ਪੋਚੇ ਪੂਚੇ ਲਾ ਲਏ, ਸਵੇਰ ਦਾ ਨਾਸ਼ਤਾ ਪਾਣੀ ਬਣਾ ਲਿਆ ਤੇ ਹੁਣ ਦੁਪਹਿਰ ਨੂੰ ਆਪਾਂ ਚਾਵਲ ਬਣਾਵਾਂਗੇ ਨਮਕੀਨ।
ਮੰਮੀ ਚਾਵਲ ਬਣਾ ਰਹੀ ਹੈ।
ਨਮਕੀਨ ਚਾਵਲ ਬਣਾ ਰਹੇ ਆਪਾਂ ਅੱਜ ਦੁਪਹਿਰ ਨੂੰ। ਤੜਕਾ ਆਪਾਂ ਲਾ ਲਿਆ, ਤਾਂ ਉਹ ਕੰਮ ਕਰ ਰਹੀ ਸੀ ਸਕੂਲ ਦਾ ਤੇ ਆਪਾਂ ਚਾਵਲ ਬਣਾਉਣੇ ਆ। ਟਾਈਮ ਹੈ ਦੁਪਹਿਰ ਦਾ, 1:30 ਵੱਜ ਗਏ।
ਛੇਤੀ ਉੱਧਰ ਜਾਓ।
ਪਾਣੀ ਆਪਣਾ ਹੋ ਗਿਆ ਗਰਮ, ਤੜਕਾ ਲਾ ਲਿਆ ਸੀ ਤੇ ਆਪਾਂ ਪਾਣੇ ਜੀ ਚਾਵਲ ਵਿੱਚ।
ਮੰਮਾ।
ਹਾਂਜੀ।
ਥੋੜੇ ਜਿਹੇ ਚਾਵਲ ਦੇ ਦਿਓ।
ਚਾਵਲ ਹਲੋ ਨਾ, ਉਹਨੂੰ ਕੱਚੇ ਚਾਵਲ ਪਸੰਦ ਨੇ, ਪਰ ਘੱਟ ਖਾਈਦੇ ਨਾ। ਜੀ ਹੁਣ ਬਣ ਜਾਣਗੇ। ਇਹ ਹੈਵੀ ਜੀ ਹੈ ਨਾ ਜ਼ਿਆਦਾ।
ਹਮ।
ਲਓ ਜੀ, ਚਾਵਲ ਆਪਾਂ ਬਣਾ ਲਏ, ਯੈਲੋ ਚਾਵਲ ਬਣਾਏ ਨੇ, ਨਾਲ ਦਹੀਂ। ਚਾਵਲ ਖਾਣੇ ਆ। ਨਵੂ ਦੇਖ ਰਹੀ ਹੈ ਟੀਵੀ। ਇਹ ਬਾਲਵੀਰ ਲਾਇਆ ਇਹਨੇ ਤੇ ਨਾਲੇ ਖਾਣਗੇ ਚਾਵਲ। ਲਓ ਜੀ, ਬੱਚੇ ਆ ਗਏ ਸਕੂਲ ਤੋਂ ਤੇ ਆਪਾਂ ਬਣਾਏ ਸੀ ਦੁਪਹਿਰੇ ਚਾਵਲ। ਖਾਣੇ ਚਾਵਲ ਕਿਨੇ?
ਦਹੀਂ ਹੈਗੀ? ਕਿਹੜੇ ਚਾਵਲ ਨੇ?
ਯੈਲੋ। ਆਪਾਂ ਇਹਨਾਂ ਦੇਣੇ ਚਾਵਲ। ਬਾਹਰ ਸ਼ਾਮ ਹੋ ਗਈ ਹੈ, 4 ਵਜੇ ਦਾ ਟਾਈਮ ਹੋ ਗਿਆ।
ਇਹਦੇ ਵਾਲ ਵੱਧ ਗਏ ਨੇ। ਮੈਨੂੰ ਵਾਲ ਦੀ ਸ਼ੇਪ ਹੀ ਨਹੀਂ ਵਧੀਆ ਲੱਗੀ ਵੀ ਜਿਹਨੇ
ਇੱਧਰ ਰੱਖੀ ਕੋਲ ਆਪਾਂ ਚਾਹ ਸ਼ਾਮ ਦੀ ਤੇ ਆਪਾਂ ਬਣਾਉਂਦੇ ਹਾਂ ਜੀ ਚਾਹ ਕੋਲ ਤੇ ਇਹਨੂੰ ਦਿੰਦੇ ਚਾਵਲ ਖਾਣ ਵਾਸਤੇ।
ਜੀ ਇੱਧਰ ਬਣ ਗਈ ਆਪਣੀ ਚਾਹ ਤੇ ਆਪਾਂ ਕੱਟਦੇ ਹਾਂ ਸਬਜ਼ੀ। ਗਾਜਰਾਂ ਮਟਰ ਬਣਾਵਾਂਗੇ ਤੇ ਇੱਕ ਦੋ ਆਲੂ ਪਾ ਲਾਂਗੇ ਵਿੱਚ ਤੇ ਆਪਾਂ ਬਣਾਵਾਂਗੇ ਅੱਜ ਆਲੂ, ਗਾਜਰਾਂ ਤੇ ਮਟਰ। ਇਹ ਮੈਂ ਮੇਥਰੀ ਲਈ ਸੀ, ਇਹਦੇ ਸਵੇਰੇ ਪਰੌਂਠੇ ਬਣਾ ਲਾਂਗੇ, ਬੱਚਿਆਂ ਨੂੰ ਸਕੂਲ ਲਈ ਬਣਾ ਕੇ ਦੇ ਦਿਆਂਗੇ। ਤੇ ਹੁਣ ਬਣਾਉਂਦੇ ਹਾਂ ਸਬਜ਼ੀ ਕੱਟਦੇ, ਪਹਿਲਾਂ ਚਾਹ ਪੀਂਦੇ ਹਾਂ, ਫਿਰ ਸਬਜ਼ੀ ਕੱਟਾਂਗੇ ਬਾਹਰ ਬੈਠ ਕੇ। ਹੁਣ ਬਾਹਰ ਹਵਾ ਚੱਲਦੀ ਹੈ, ਠੰਡ ਲੱਗਦੀ ਹੈ ਹਲਕੀ ਹਲਕੀ। ਹੈ ਤਾਂ ਧੁੱਪ ਆ ਜੀ, ਵੈਸੇ ਵਿਹੜੇ 'ਚ ਛਾਂ ਆ ਗਈ।
ਫਰਾਈਡੇ ਨੂੰ
ਨਹੀਂ ਨਾ।
ਖਿਲਾਰ ਦੇ। ਲਓ ਜੀ, ਬੱਚੇ ਜਾ ਰਹੇ ਟਿਊਸ਼ਨ, ਚਲੇ ਗਏ।
ਹੈਲੋ।
ਤੇ ਬੱਚਿਆਂ ਨੂੰ ਟਿਊਸ਼ਨ ਭੇਜਤਾ ਆਪਾਂ ਨੇ ਤੇ ਆਪਾਂ ਨੇ ਕੱਟ ਲਈ ਸਬਜ਼ੀ। ਸਬਜ਼ੀ ਧੋ ਕੇ ਰੱਖ ਦਿੱਤੀ ਹੈ। ਬੱਚੇ ਕਾਫੀ ਲੇਟ ਜਾਂਦੇ ਨੇ ਟਿਊਸ਼ਨ ਤੇ। ਤੇ ਆਪਾਂ ਬਣਾਉਂਦੇ ਹਾਂ ਜੀ ਸਬਜ਼ੀ। ਹੁਣ ਭਾਂਡੇ ਮਾਂਜ ਲਏ ਆਪਾਂ ਨੇ, ਇੱਕ ਦੋ ਰਹਿ ਗਏ, ਟਿਫਨ ਟੂਫਨ ਮਾਂਜ ਕੇ ਫਿਰ ਸਬਜ਼ੀ ਦਾ ਤੜਕਾ ਲਾਉਂਦੇ ਹਾਂ ਜੀ। ਆਪਾਂ ਬਣਾਉਂਦੇ ਹਾਂ ਸਬਜ਼ੀ ਗਾਜਰਾਂ ਮਟਰਾਂ ਦੀ, ਆਲੂਆਂ ਦੀ। ਇਹ ਆਪਾਂ ਧਰੇ ਨੇ ਪਿਆਜ਼, ਪਿਆਜ਼ ਹੋ ਗਏ ਬਰਾਊਨ ਤੇ ਟਮਾਟਰ ਪਾਉਂਦੇ ਹਾਂ ਤੇ ਆਪਾਂ ਸਬਜ਼ੀ ਨੂੰ ਲਾਉਂਦੇ ਹਾਂ ਤੜਕਾ। ਪਿਆਜ਼ ਆਪਣੇ ਹੋ ਗਏ ਸੀ ਬਰਾਊਨ ਤੇ ਆਪਾਂ ਪਾਣੇ ਟਮਾਟਰ ਵਿੱਚ। ਤੇ ਸਬਜ਼ੀ ਆਪਾਂ ਰੱਖ ਲਈ ਸੀ ਧੋ ਕੇ ਪਹਿਲਾਂ, ਜਦੋਂ ਕੱਟੀ ਸੀ। ਹਾਂਜੀ। ਜੀ ਕੋਲ ਗੁੰਨਦੇ ਆਟਾ ਤੇ ਮਿਰਚ। ਤੜਕਾ ਆਪਣਾ ਹੋ ਗਿਆ ਤੇ ਆਪਾਂ ਪਾਣੇ ਸਬਜ਼ੀ ਵਿੱਚ। ਤੇ ਲੂਣ ਮਿਰਚ ਠਹਿਰ ਕੇ ਪਾਵਾਂਗੇ, ਥੋੜਾ ਜਿਹਾ ਸੇਕ ਲੱਗ ਜਾਏਗਾ ਨਾ ਇਹਨੂੰ।
ਲਓ ਜੀ, ਆਟਾ ਆਪਾਂ ਗੁੰਨ ਲਿਆ, ਢੱਕ ਦਿੰਦੇ ਹਾਂ ਉੱਪਰੋਂ। ਫਿਰ ਕਰਦੇ ਹਾਂ ਜੀ ਆਪਾਂ ਦੁੱਧ ਗਰਮ। ਅੱਜ ਸਵੇਰੇ ਕੀਤਾ ਨਹੀਂ ਸੀ, ਥੋੜ੍ਹਾ ਜਿਹਾ ਪਿਆ ਹੈ, ਆਪਾਂ ਕਰ ਲੈਂਦੇ ਹਾਂ। ਸਬਜ਼ੀ ਨੂੰ ਵੀ ਲੱਗ ਗਿਆ ਥੋੜ੍ਹਾ ਜਿਹਾ ਸੇਕ ਤੇ ਆਪਾਂ ਲੂਣ ਮਿਰਚ ਪਾ ਦਿੰਦੇ ਹਾਂ। ਫਿਰ ਗੈਸ ਕੱਟ ਕਰਕੇ ਆਪਾਂ ਰੱਖ ਦਾਂਗੇ। ਹਲਦੀ ਖਤਮ ਹੋ ਗਈ। ਜੀ, ਸਬਜ਼ੀ ਆਪਾਂ ਢੱਕ ਦਿੱਤੀ। ਆਪਾਂ ਮਾਂਜਦੇ ਹਾਂ ਜੀ ਕੋਲ ਭਾਂਡੇ ਤੇ ਬੱਚੇ ਅਜੇ ਟਿਊਸ਼ਨ ਗਏ ਨੇ, ਆਏ ਨਹੀਂ। ਲਓ ਜੀ, ਦੁੱਧ ਗਰਮ ਆਪਾਂ ਕਰ ਲਿਆ, ਢੱਕ ਦਿੰਦੇ ਹਾਂ। ਸਬਜ਼ੀ ਆਪਣੀ ਬਣ ਰਹੀ ਹੌਲੀ ਹੌਲੀ, ਗੈਸ ਕੱਟ ਕਰਕੇ ਰੱਖੀ ਹੈ ਤੇ ਆਟਾ ਆਪਾਂ ਨੇ ਗੁੰਨ ਲਿਆ ਤੇ ਬਾਹਰ ਹੋ ਗਿਆ ਹਨੇਰਾ। ਟਾਈਮ 6 ਵੱਜ ਕੇ 5 ਮਿੰਟ ਹੋ ਗਏ ਨੇ। ਬੱਚੇ ਅਜੇ ਟਿਊਸ਼ਨ ਤੋਂ ਆਏ ਨਹੀਂ, 7 ਵਜੇ ਆਣਗੇ। ਬਾਹਰ ਹੁਣ ਹਲਕੀ ਹਲਕੀ ਠੰਡ ਲੱਗਦੀ ਹੈ ਥੋੜ੍ਹੀ ਥੋੜ੍ਹੀ ਜਿਹੀ ਤੇ ਲੜੀਆਂ ਜਗ ਰਹੀਆਂ ਸਾਰੇ, ਮੈਂ ਜਗਾਈਆਂ ਨਹੀਂ ਅਜੇ। ਲਾਉਂਦੇ ਹਾਂ ਜੀ ਤਾਰ, ਲੜੀਆਂ ਜਗਾਉਂਦੇ ਹਾਂ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।